ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਲਓ ਜੀ, ਅਹ ਜਿਹੜੀਆਂ ਕੈਨੇਡੀਅਨ ਔਰ ਇੰਟਰਨੈਸ਼ਨਲ ਨਿਊਜ਼ ਦੇ ਉੱਤੇ ਝਾਤ ਮਾਰਨ ਲਈ ਅਹ ਸਾਰੇ ਸਰੋਤਿਆਂ ਨੂੰ ਇੰਤਜ਼ਾਰ ਰਹਿੰਦਾ ਸਰਦਾਰ ਕੁਲਤਾਰ ਸਿੰਘ ਪਧਿਆਣਾ ਹੋਰਾਂ ਦਾ। ਪ੍ਰਧਾਨ ਸਾਹਿਬ, ਵਧਦੇ ਆਪਾਂ ਪਹਿਲੀ ਖਬਰ ਦੇ ਵੱਲ। ਸੋ ਅੱਜ ਕੋਈ ਹੋਰ ਵੀ ਲਿਬਰਲ ਨੂੰ ਪਰਖਣ ਦੇ ਲਈ ਕੋਈ ਮਤਾ ਲੈ ਕੇ ਆਵੇਗੀ ਜੀ ਕੋਈ ਨਾ ਕੋਈ? ਜੀ।
ਦੇਖੋ ਭਿੰਦਰ ਜੀ, ਬਲਾਕ ਕਿਊਬਿਕ ਦੀ ਗੱਲ ਕਰੀਏ ਤਾਂ ਜੋ ਪਹਿਲਾ ਮਤਾ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦਾ ਗਿਆ ਸੀਗਾ, ਜਿਹੜਾ ਬੇਭਰੋਸਗੀ ਦਾ ਮਤਾ ਸੀਗਾ, ਲਿਬਰਲ ਸਰਕਾਰ ਨੂੰ ਸੁੱਟਣ ਦਾ ਮਤਾ ਸੀਗਾ, ਉਹਦੇ ਵਿੱਚ ਬਲਾਕ ਕਿਊਬਿਕ ਨੇ ਉਸ ਮਤੇ ਦੇ ਵਿਰੋਧ ਦੇ ਵਿੱਚ ਵੋਟਾਂ ਪਾਈਆਂ ਸੀਗੀਆਂ ਤੇ ਉਹਦੇ ਵਿੱਚ ਉਹਨਾਂ ਨੇ ਅਕਤੂਬਰ ਉਨੱਤੀ ਤੱਕ ਦਾ ਸਮਾਂ ਲਿਬਰਲ ਸਰਕਾਰ ਨੂੰ ਦਿੱਤਾ ਸੀਗਾ ਕਿ ਉਹਨਾਂ ਦੇ ਜਿਹੜੇ ਕੁਝ ਮੁੱਦੇ ਨੇ, ਖਾਸ ਤੌਰ ਤੇ ਜੋ ਬਿੱਲ ਇਹ ਉਹ ਲਿਆਉਣਾ ਚਾਹੁੰਦੇ ਨੇ ਕਿ ਜਿਹਦੇ ਵਿੱਚ ਜਿਹੜੇ ਪੈਨਸ਼ਨ ਜਿਹੜੇ ਬਜ਼ੁਰਗਾਂ ਨੂੰ ਲੱਗਦੀ ਹੈ ਉਹਦੇ ਵਿੱਚ ਕੋਈ ਵਖਰੇਵਾ ਨਾ ਹੋਵੇ, ਸਾਰਿਆਂ ਨੂੰ ਇੱਕੋ ਜਿਹੀ ਪੈਨਸ਼ਨ ਲੱਗੇ, ਤਾਂ ਉਹ ਉਹਨਾਂ ਦੀ ਇੱਕ ਪ੍ਰਮੁੱਖ ਮੰਗ ਸੀਗੀ।
ਜੀ।
ਤੇ ਉਸ ਬਾਬਤ ਹੀ ਆਪਣੇ ਆਪੋਜੀਸ਼ਨ ਡੇ ਦੇ ਵਿੱਚ ਅੱਜ ਬਲਾਕ ਕਿਊਬਿਕ ਇੱਕ ਮਤਾ ਲੈ ਕੇ ਆਵੇਗੀ। ਸੋ ਜਿਸ ਮਤੇ ਦੇ ਵਿੱਚ ਇਸ ਪੈਨਸ਼ਨ ਵਧਾਉਣ ਬਾਬਤ ਜਿਹੜੀਆਂ ਗੱਲਾਂ ਬਾਤਾਂ ਹੋਣਗੀਆਂ ਤੇ ਉਹਦੇ ਤੇ ਜਿਹੜੀ ਡਿਬੇਟ ਕਰਵਾਈ ਜਾਏਗੀ, ਤਾਂ ਇਸ ਮਤੇ ਦੇ ਉੱਪਰ ਜਿਹੜੀ VOTING ਹੈ ਉਹ ਇਸ ਵੀਕ ਦੇ ਐਂਡ ਦੇ ਉੱਪਰ ਹੋਵੇਗੀ। ਇਹ ਮਤਾ ਕੋਈ ਸਰਕਾਰ ਸੁੱਟਣ ਵਾਸਤੇ ਨਹੀਂ ਹੈ। ਤੇ ਇਸ ਮਤੇ ਰਾਹੀਂ ਜੋ ਬਲਾਕ ਕਿਊਬੈਕ ਹੈ ਉਹ ਆਪਣੀ ਜੋ ਮੰਗ ਹੈ ਉਸਦੇ ਉੱਪਰ ਇਹ ਜਿਹੜਾ ਸਾਡੀ ਪਾਰਲੀਮੈਂਟ ਹੈ ਉਹਦੇ ਵਿੱਚ ਡਿਬੇਟ ਕਰਵਾਉਣਾ ਚਾਹੁੰਦੀ ਹੈ ਤੇ ਰਾਏ ਲੈਣਾ ਚਾਹੁੰਦੀ ਹੈ ਵੀ ਉਹਦੇ ਤੇ ਵੱਖ-ਵੱਖ ਜਿਹੜੀਆਂ ਪਾਰਟੀਆਂ ਦੀ ਰਾਏ ਕੀ ਹੈ। ਸੋ ਉਸ VOTING ਦੇ ਵਿੱਚ ਕੌਣ ਕਿਹੜੀ ਪਾਰਟੀ ਕਿਹਦੇ ਹੱਕ ਦੇ ਵਿੱਚ ਵੋਟ ਪਾਉਂਦੀ ਹੈ, ਸੋ ਉਹ ਵੀ ਦੇਖਣ ਵਾਲੀ ਗੱਲ ਹੋਊਗੀ। ਤਾਂ ਪ੍ਰਮੁੱਖ ਤੌਰ ਤੇ ਜੋ ਇਹ ਮੰਗ ਹੈ ਬਲਾਕ ਕਿਊਬੈਕ ਦੀ, ਅੱਗੇ ਵੀ ਅਸੀਂ ਜ਼ਿਕਰ ਕੀਤਾ ਹੈ ਕਿ ਜਿਹੜੇ ਪੈਂਹਠ ਸਾਲ ਤੋਂ ਉੱਪਰ ਬਜ਼ੁਰਗਾਂ ਨੂੰ ਪੈਨਸ਼ਨ ਲੱਗਦੀ ਹੈ ਉਹਦੇ ਵਿੱਚ ਪੈਂਹਠ ਤੋਂ ਲੈ ਕੇ ਚੁਹੱਤਰ ਵਾਲਿਆਂ ਨੂੰ ਪੈਨਸ਼ਨ ਥੋੜ੍ਹੀ ਘੱਟ ਹੈ ਤੇ ਪਝੱਤਰ ਤੋਂ ਲੈ ਕੇ ਉੱਪਰ ਵਾਲਿਆਂ ਨੂੰ ਪੈਨਸ਼ਨ ਥੋੜ੍ਹੀ ਜ਼ਿਆਦਾ ਆ।
ਜੀ,
ਸੋ ਇਹ ਜਿਹੜਾ ਵਖਰੇਵਾਂ ਆ, ਇਹ ਬਲਾਕ ਕਿਊਬੈਕ ਵਾਲੇ ਕਹਿੰਦੇ ਨੇ ਵੀ ਬੰਦ ਹੋਣਾ ਚਾਹੀਦਾ, ਇਹ ਸਾਰਿਆਂ ਨੂੰ ਇੱਕੋ ਜਿਹੀ ਹੀ ਪੈਨਸ਼ਨ ਲੱਗਣੀ ਚਾਹੀਦੀ। ਤਾਂ ਦੱਸਿਆ ਜਾ ਰਿਹਾ ਵੀ ਇਸ ਚੀਜ਼ ਨਾਲ ਅਗਰ ਇਹ ਸਰਕਾਰ ਇਸ ਮੰਗ ਨੂੰ ਮੰਨਦੀ ਹੈ ਤਾਂ ਘੱਟੋ ਘੱਟ ਸੋਲਾਂ ਬਿਲੀਅਨ ਡਾਲਰ ਦੀ ਜਿਹੜੀ ਕਾਸਟ ਜਿਹੜੀ ਆ ਪੈਨਸ਼ਨ ਬਿੱਲ ਤੇ ਜਿਹੜੀ ਹੋਰ ਪਵੇਗੀ। ਤੇ ਹੁਣ ਇਸ ਚੀਜ਼ ਨੂੰ ਜਿਹੜਾ ਆ ਇਹ ਫੈਡਰਲ ਲਿਬਰਲ ਸਰਕਾਰ ਕਿਸ ਢੰਗ ਨਾਲ ਲੈਂਦੀ ਆ, ਜੋ ਇਸ ਮਤੇ ਦੇ ਉੱਪਰ ਇਹ ਡਿਬੇਟ ਹੋਣੀ ਆ ਉਹਦੇ 'ਚ ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਰੱਖੀਆਂ ਜਾਂਦੀਆਂ ਨੇ। ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਅੱਗੇ ਬਾਰੇ ਕਿਆਸ ਅਰਾਈਆਂ ਲਾ ਸਕਦੇ ਆ ਕਿ ਆਉਣ ਵਾਲੇ ਸਮੇਂ ਦੌਰਾਨ ਫਿਰ ਬਲਾਕ ਕਿਊਬਿਕ ਦਾ ਜਿਹੜਾ ਰਵੱਈਆ ਆ ਉਹ ਫੈਡਰਲ ਸਰਕਾਰ ਪ੍ਰਤੀ ਕਿਹੋ ਜਿਹਾ ਰਹੂਗਾ।
ਜੀ।
ਜੇਕਰ ਫਿਰ ਉਹਨਾਂ ਦੀਆਂ ਇਹ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੌਰਾਨ ਜਿਵੇਂ ਅੱਜ ਕੰਜ਼ਰਵੇਟਿਵ ਪਾਰਟੀ ਮਤੇ ਲਿਆ ਰਹੀ ਹੈ ਤੇ ਬਲਾਕ ਕਿਊਬਿਕ ਵੀ ਕੋਈ ਇਸ ਤਰ੍ਹਾਂ ਦਾ ਮਤਾ ਲਿਆ ਸਕਦੇ ਆ ਜਿਹਦੇ ਨਾਲ ਸਰਕਾਰ ਦੀ ਉੱਪਰ ਇਹ ਬੇਭਰੋਸਗੀ ਵਾਲੇ ਜਿਹੜੇ ਹਾਲਾਤ ਬਣ ਜਾਣ। ਤੇ ਦੂਜੇ ਪਾਸੇ ਜੇਕਰ ਇਹ ਕੰਜ਼ਰਵੇਟਿਵ ਪਾਰਟੀ ਦੀ ਵੀ ਗੱਲ ਕਰੀਏ, ਜੋ ਇਹਨਾਂ ਵੱਲੋਂ ਮਤਾ ਪਿਛਲੇ ਵੀਕ ਲਿਆਂਦਾ ਗਿਆ ਸੀ, ਦੂਜਾ ਮਤਾ ਸਰਕਾਰ ਨੂੰ ਸੁੱਟਣ ਵਾਸਤੇ ਬੇਭਰੋਸਗੀ ਦਾ, ਉਸ ਮਤੇ ਉੱਪਰ ਵੀ ਅੱਜ ਜਿਹੜੀ ਆ VOTING ਹੋਣੀ ਹੈ।
ਜੀ।
ਤੇ ਜਿਵੇਂ ਪਹਿਲਾ ਮਤਾ ਪਾਸ ਨਹੀਂ ਹੋਇਆ ਸੀਗਾ, ਉਹਦੇ ਖਿਲਾਫ ਜਿਹੜੇ ਬਾਕੀ ਉਹ ਜਿਹੜੀਆਂ ਦੋ ਪਾਰਟੀਆਂ ਸੀ, ਐਨਡੀਪੀ ਤੇ ਬਲਾਕ ਕਿਊਬਿਕ ਨੇ VOTING ਕੀਤੀ ਸੀ, ਤਾਂ ਉਮੀਦ ਹੈ ਇਸ ਮਤੇ ਦੇ ਖਿਲਾਫ ਵੀ ਜਿਹੜੀਆਂ ਅੱਜ VOTING ਹੋਣੀ ਹੈ, ਉਹਦੇ ਵਿੱਚ ਬਲਾਕ ਕਿਊਬਿਕ ਤੇ ਐਨਡੀਪੀ ਜਿਹੜਾ ਆ ਬੇਭਰੋਸਗੀ ਦੇ ਮਤੇ ਦੇ ਖਿਲਾਫ ਹੀ ਭੁਗਤਣਗੀਆਂ। ਇਹਦੇ ਨਾਲ ਪਿੰਦਰ ਜੀ ਗੱਲ ਕਰੀਏ ਜਿਹੜੇ ਕੈਨੇਡਾ ਦੇ ਚਾਰ ਪ੍ਰੋਵਿੰਸਿਸ ਦੇ ਵਿੱਚ, ਜਿਹਦੇ ਵਿੱਚ ਅੱਜ ਮਿਨੀਮਮ ਵੇਜ ਦੇ ਵਿੱਚ ਜਿਹੜਾ ਆ ਵਾਧਾ ਹੋ ਰਿਹਾ ਤੇ ਮਿਨੀਮਮ ਵੇਜ ਵੱਧ ਜਾਣੀ ਆ।
ਜੀ।
ਸੋ ਚਾਰ ਕੈਨੇਡਾ ਦੇ ਪ੍ਰੋਵਿੰਸਿਸ ਨੇ, ਸੋ ਜਿਨ੍ਹਾਂ ਦੇ ਵਿੱਚ ਅੱਜ ਜਿਹੜੀ ਘੱਟੋ ਘੱਟ ਜਿਹੜੀ ਮਿਨੀਮਮ ਵੇਜ ਹੁੰਦੀ ਹੈ, ਸੋ ਉਹਦੇ ਵਿੱਚ ਵਾਧਾ ਹੋਣਾ। ਸੋ ਸ਼ੁਰੂਆਤ ਅਸੀਂ ਉਨਟਾਰੀਓ ਤੋਂ ਕਰਦੇ ਹਾਂ। ਉਨਟਾਰੀਓ ਦੇ ਵਿੱਚ ਪੈਂਹਠ ਸੈਂਟ ਦਾ ਜਿਹੜਾ ਵਾਧਾ ਹੋ ਰਿਹਾ ਤੇ ਇਹ ਹੁਣ ਜਿਹੜੀ ਇਹ ਨਵੀਂ ਜਿਹੜੀ ਆ ਮਿਨੀਮਮ ਵੇਜ ਹੈ ਸਤਾਰਾਂ ਡਾਲਰ ਤੇ ਵੀਹ ਸੈਂਟ ਹੋਊਗੀ। ਸੋ ਇਹਨੂੰ ਇਨਫਲੇਸ਼ਨ ਦੇ ਨਾਲ ਜਿਹੜਾ ਆ ਇਹ ਜੋੜ ਕੇ ਸਾਰੀਆਂ ਚੀਜ਼ਾਂ ਨੂੰ ਦੇਖਿਆ ਜਾ ਰਿਹਾ ਕਿ ਜਿਸ ਢੰਗ ਦੇ ਨਾਲ ਇਨਫਲੇਸ਼ਨ ਵੱਧ ਰਹੀ ਹੈ ਤੇ ਉਸ ਢੰਗ ਦੇ ਨਾਲ ਜਿਹੜੇ ਖਰਚੇ ਵੀ ਵਧੇ ਨੇ ਲੋਕਾਂ ਦੇ, ਸੋ ਇਸ ਕਰਕੇ ਜਿਹੜੀ ਮਿਨੀਮਮ ਵੇਜ ਵੀ ਜਿਹੜੀ ਵਧਾਈ ਗਈ ਹੈ। ਪਰ ਇਹਦੇ ਵਿੱਚ ਵੀ ਬਹੁਤ ਸਾਰੇ ਲੋਕ ਇਹ ਸਵਾਲ ਕਰਦੇ ਨੇ ਕਿ ਉਨਟਾਰੀਓ ਦੇ ਜਿਹੜੇ ਜੀਟੀਏ ਤੋਂ ਬਾਹਰਲੇ ਖੇਤਰ ਨੇ, ਹੋ ਸਕਦਾ ਵੀ ਉਹਨਾਂ ਦੇ ਵਿੱਚ ਤਾਂ ਇਹ ਮਿਨੀਮਮ ਵੇਜ ਜਿਹੜੀ ਆ ਠੀਕ ਹੋਵੇ, ਪਰ ਜਿੱਦਾਂ ਜੀਟੀਏ ਵਾਲਾ ਖੇਤਰ ਹੈ, ਖਾਸ ਤੌਰ ਤੇ ਜਿਹੜੇ ਟੋਰਾਂਟੋ ਦੇ ਆਲੇ ਦੁਆਲੇ ਖੇਤਰ ਨੇ, ਉੱਥੇ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਸ਼ਾਇਦ ਉੱਥੇ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸਤਾਰਾਂ ਡਾਲਰ ਤੇ ਵੀਹ ਸੈਂਟ ਦੇ ਨਾਲ ਵੀ ਗੁਜ਼ਾਰਾ ਕਰਨਾ ਔਖਾ ਹੋਵੇ।
ਜੀ।
ਤੇ ਨਾਲ ਸਸਕੈਚਵਨ ਦੀ ਗੱਲਬਾਤ ਕਰਦੇ ਹਾਂ ਤਾਂ ਉੱਥੇ ਇੱਕ ਡਾਲਰ ਦਾ ਜਿਹੜਾ ਮਿਨੀਮਮ ਵੇਜ ਦੇ ਵਿੱਚ ਵਾਧਾ ਹੋਇਆ ਤੇ ਮਿਨੀਮਮ ਵੇਜ ਸਸਕੈਚਵਨ ਦੇ ਵਿੱਚ ਪੰਦਰਾਂ ਡਾਲਰ ਹੋ ਜਾਏਗੀ ਤੇ ਇਹ ਅਲਬਰਟਾ ਦੇ ਨਾਲ ਜਿਹੜੀ ਆ ਬਰਾਬਰ ਜਿਹੜੀ ਮਿਨੀਮਮ ਵੇਜ ਹੋ ਜਾਏਗੀ। ਸੋ ਮੈਨੀਟੋਬਾ ਦੀ ਗੱਲ ਕਰੀਏ ਤੇ ਮੈਨੀਟੋਬਾ ਦੇ ਵਿੱਚ ਜਿਹੜਾ ਆ ਪੰਜਾਹ ਸੈਂਟਾਂ ਦਾ ਵਾਧਾ ਹੋ ਰਿਹਾ, ਮਿਨੀਮਮ ਵੇਜ ਜਿਹੜੀ ਆ ਪੰਦਰਾਂ ਡਾਲਰ ਤੇ ਅੱਸੀ ਸੈਂਟ ਜਿਹੜੀ ਇੱਥੇ ਹੋ ਜਾਊਗੀ। ਤੇ ਜਿਹੜਾ ਵੀ ਉੱਥੇ ਦੇ ਪ੍ਰੋਵਿੰਸ਼ੀਅਲ ਸਰਕਾਰ ਦੇ ਮੁਤਾਬਕ ਜਿਹੜਾ ਉਹਨਾਂ ਨੇ ਫਾਰਮੂਲਾ ਬਣਾਇਆ ਹੋਇਆ ਵਾਧੇ ਦਾ, ਸੋ ਉਸ ਮੁਤਾਬਕ ਉੱਥੇ ਵੀ ਵਾਧਾ ਹੋ ਜਾਣਾ। ਤੇ ਇਹਦੇ ਨਾਲ ਜੇਕਰ ਪ੍ਰਿੰਸ ਐਡਵਰਡ ਆਈਲੈਂਡ ਦੀ ਗੱਲਬਾਤ ਕਰੀਏ, ਉੱਥੇ ਸੱਠ ਸੈਂਟਾਂ ਦਾ ਜਿਹੜਾ ਵਾਧਾ ਹੋ ਰਿਹਾ ਤੇ ਉਹਦੇ ਨਾਲ ਜਿਹੜੀ ਮਿਨੀਮਮ ਵੇਜ ਹੈ ਸੋਲਾਂ ਡਾਲਰ ਹੋ ਜਾਊਗੀ। ਤੇ ਇਹਦੇ ਵਿੱਚ ਇਹ ਚਾਲੀ ਸੈਂਟ ਜਿਹੜੀ ਆ ਪਹਿਲਾਂ ਵੀ ਵਾਧਾ ਜਿਹੜਾ ਹੋ ਚੁੱਕਾ। ਤੇ ਹੁਣ ਇਸ ਸਮੇਂ ਗੱਲ ਕਰੀਏ ਤਾਂ ਜਿਹੜੀ ਬ੍ਰਿਟਿਸ਼ ਕੋਲੰਬੀਆ ਆ, ਸੋ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਮੇਂ ਸਭ ਤੋਂ ਜ਼ਿਆਦਾ ਮਿਨੀਮਮ ਵੇਜ ਦਿੱਤੀ ਜਾ ਰਹੀ ਹੈ। ਉੱਥੇ ਸਤਾਰਾਂ ਡਾਲਰ ਤੇ ਚਾਲੀ ਸੈਂਟ ਦੀ ਜਿਹੜੀ ਆ ਮਿਨੀਮਮ ਵੇਜ ਮਿਲ ਰਹੀ ਹੈ। ਤੇ ਉਹਦੇ ਨਾਲ ਜਿਹੜਾ ਆ ਇਹ, ਇਹ ਨੂਨਾਵਤ ਦੀ ਗੱਲ ਕਰੀਏ ਤੇ ਉੱਨੀ ਡਾਲਰ ਦੀ ਜਿਹੜੀ ਆ ਇਹ ਮਿਨੀਮਮ ਵੇਜ ਜਿਹੜੀ ਇਸ ਸਮੇਂ ਮਿਲ ਰਹੀ ਹੈ, ਜਿਹੜੀ ਸਾਰੇ ਕੈਨੇਡਾ 'ਚ ਸਭ ਤੋਂ ਵੱਧ ਹੈ। ਤਾਂ ਇਸ ਸਮੇਂ ਜੇਕਰ ਬ੍ਰਿਟਿਸ਼ ਕੋਲੰਬੀਆ ਨਾਲ ਕੰਪੈਰੀਜ਼ਨ ਕਰੀਏ, ਕਿਉਂਕਿ ਉੱਥੇ ਸਤਾਰਾਂ ਡਾਲਰ ਚਾਲੀ ਸੈਂਟ ਹੈ ਤੇ ਉਨਟਾਰੀਓ ਦੇ ਵਿੱਚ ਸਤਾਰਾਂ ਡਾਲਰ ਵੀਹ ਸੈਂਟ ਹੋ ਜਾਣੇ, ਤਾਂ ਥੋੜ੍ਹਾ ਜਿਹਾ ਫਰਕ ਹੀ ਆ ਇਹਨਾਂ ਦਾ ਬ੍ਰਿਟਿਸ਼ ਕੋਲੰਬੀਆ ਦੇ ਨਾਲ। ਤੇ ਇਹ ਜਿਹੜੀਆਂ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀਆਂ ਮਿਨੀਮਮ ਵੇਜ ਵਿੱਚ ਅੱਜ ਵਾਧਾ ਹੋਊਗਾ, ਕਿਉਂਕਿ ਜੋ ਜਿਸ ਢੰਗ ਨਾਲ ਮਹਿੰਗਾਈ ਵੱਧ ਰਹੀ ਹੈ, ਸੂਬਿਆਂ ਦੇ ਉੱਪਰ ਵੀ ਦਬਾਅ ਜਿਹੜਾ ਕਾਫੀ ਪੈਂਦਾ ਆ ਕਿ ਉਹ ਇਸ ਮਿਨੀਮਮ ਵੇਜ ਨੂੰ ਜਿਹੜਾ ਸਮੇਂ ਦੇ ਨਾਲ ਹੀ ਵਧਾਉਣ।
ਜੀ।
ਜੀ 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 ਪਧਿਆਣਾ ਸਾਹਿਬ, ਲਓ ਭਾਈ, ਅੱਜ ਇਹ ਤਾਂ ਖਾਸ ਕਰਕੇ ਕਿਉਂਕਿ ਆਪਾਂ ਓਂਟਾਰੀਓ 'ਚ ਬੈਠੇ ਹਾਂ ਔਰ ਜੀਟੀਏ ਦੇ ਵਿੱਚ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਤੇ ਪਧਿਆਣਾ ਸਾਹਿਬ ਨੇ ਦੱਸੇ ਦਿੱਤਾ ਵੀ ਸਤਾਰਾਂ ਡਾਲਰ ਵੀਹ ਸੈਂਟ ਜਿਹੜੀ ਹੈ ਜੀ ਉਹ ਓਂਟਾਰੀਓ ਦੇ ਵਿੱਚ ਜਿਹੜੀ ਹੈ ਲਾਗੂ ਹੋ ਜਾਣੀ ਹੈ, ਤਨਖਾਹ ਦੇ ਵਿੱਚ ਜਿਹੜਾ ਵਾਧਾ ਵਾਧਾ ਕੀਤਾ ਗਿਆ। ਪਰ ਮਹਿੰਗਾਈ ਦਾ ਸਾਰਿਆਂ ਨੂੰ ਪਤਾ ਹੀ ਹੈ, ਪਧਿਆਣਾ ਸਾਹਿਬ ਨੇ ਦੱਸੇ ਦਿੱਤਾ ਹੈਗਾ। ਤੇ ਜਿਹੜੇ ਆ ਜੀਟੀਏ ਤੋਂ ਬਾਹਰ ਜਾ ਕੇ ਹੋਰ ਇਲਾਕੇ ਨੇ, ਉੱਥੇ ਤਾਂ ਚੱਲ ਜੂ, ਪਰ ਇੱਥੇ ਇੰਨੇ ਕੁ ਦੇ ਨਾਲ ਸਾਰਨਾ ਬੜਾ ਔਖਾ ਲੋਕਾਂ ਦਾ। ਚਲੋ ਦੇਖਦੇ ਹਾਂ ਅੱਗੇ ਜਾ ਕੇ ਹੋਰ ਸਰਕਾਰਾਂ ਕੀ ਕਰਦੀਆਂ ਨੇ। ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ poplar pizza. Hundred percent vegetarian pizza ਚਾਹੀਦਾ ਤਾਂ ਪਾਪੂਲਰ ਪੀਜ਼ਾ। ਕਹਿੰਦੇ ਜੇ ਭੁੱਖ ਲੱਗੀ ਆ ਬਾਹਲੀ ਤਾਂ ਨੰਬਰ ਘੁਮਾਓ ਨੌ ਸੌ ਪੰਜ ਅੱਠ ਸੌ ਚੁਹੱਤਰ ਬਿਆਲੀ ਬਿਆਲੀ। ਔਰ ਉਹਦੇ ਨਾਲ ਨਾਲ ਪਾਰਟੀ ਛੋਟੀ ਜਾਂ ਵੱਡੀ, ਇੱਕ ਵਧੀਆ banquet hall, prime convention centre, Sweet Bell ਵਾਲਿਆਂ ਦਾ ਫੁੱਲੀ ਰੈਨੋਵੇਟ ਕੀਤਾ ਹੋਇਆ। ਕਾਲ ਕਰ ਲਿਓ ਸੁੱਖਾ ਕੰਗਬੀਰ ਨੂੰ ਚਾਰ ਇੱਕ ਛੇ ਛੇ ਸੌ ਉਣਾਸੀ ਇਕਾਨਵੇਂ ਇਕਾਨਵੇਂ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਔਰ ਇਹਦੇ ਨਾਲ ਨਾਲ ਨਾਨਕ ਇਲੈਕਟ੍ਰੀਕਲ, ਪੌਟ ਲਾਈਟਸ ਘਰ ਦੇ ਅੰਦਰ ਜਾਂ ਬਾਹਰ ਲਵਾਉਣੇ ਨੇ, ਇਲੈਕਟ੍ਰੀਕਲ ਦਾ ਕੋਈ ਵੀ ਕੰਮ ਕਰਾਉਣਾ, ਜੇਪੀ ਨੂੰ ਕਾਲ ਕਰ ਲਿਓ, ਮਾਸਟਰ ਇਲੈਕਟ੍ਰੀਸ਼ੀਅਨ ਨਾਨਕ ਇਲੈਕਟ੍ਰੀਕਲ, ਛੇ ਸੌ ਸੰਤਾਲੀ ਛੇ ਸੌ ਉਨੱਤੀ ਚੌਂਤੀ ਸੌ। ਹਾਰਡਬੋਰਡ, ਲੈਮੀਨੇਟ ਜਾਂ ਵਾਈਨਲ ਚਾਹੀਦੀ ਹੈ, ਇੱਕ ਸਾਲ ਕੋਈ ਪੇਮੈਂਟ ਕਰਨ ਦੀ ਲੋੜ ਨਹੀਂ, ਬਿਨਾਂ ਇੰਟਰਸਟ ਤੋਂ ਹਾਰਡਬੋਰਡ, ਲੈਮੀਨੇਟ ਜਾਂ ਵਾਈਨਲ। ਜਾਣਾ ਕਿੱਥੇ? ਸਟੀਲ ਐਂਡ ਟਰਮ the intersection, ਜਿੱਥੇ ਰੇਲਵੇ ਟਰੈਕ ਹੈ ਉਹਨੂੰ ਫੇਸ ਕਰਦਾ ਇਹਨਾਂ ਦਾ ਹੈੱਡ ਆਫਿਸ ਹੈ ਹਾਰਡਵੁੱਡ ਜਾਇੰਟ। ਚਾਰ ਇੱਕ ਛੇ ਸੱਤ ਸੌ ਅਠਾਹਠ ਬਾਈ ਸੌ ਦੇ ਉੱਤੇ ਇਹਨਾਂ ਨਾਲ ਗੱਲਬਾਤ ਕਰ ਲਿਓ। ਵਧੀਆ ਕੁਆਲਿਟੀ ਦੀ ਕਿਚਨ ਲਵਾਉਣੀ ਤਾਂ ਐਚ ਡੀ ਕਿਚਨ ਤੇ ਗੁਰਪਾਲ ਸਿੰਘ ਨੂੰ ਕਾਲ ਕਰ ਲਿਓ, ਛੇ ਸੌ ਸੰਤਾਲੀ ਅੱਠ ਸੌ ਚੁਰਾਨਵੇਂ ਛਿਆਲੀ ਸੰਤਾਲੀ। ਪ੍ਰਧਾਨ ਸਾਹਿਬ, ਆਪਾਂ ਪਿਛਲੇ ਦਿਨੀ ਵੀ ਖਬਰ ਸਾਂਝੀ ਕੀਤੀ ਸੀਗੀ ਵਿਦੇਸ਼ੀ ਦਖਲ ਨੂੰ ਲੈ ਕੇ, ਚਾਹੇ ਉਹ ਇਲੈਕਸ਼ਨ ਦੇ ਵਿੱਚ ਹੋਵੇ, ਚਾਹੇ ਇੱਥੇ ਜਿਹੜੀ ਹੈ ਲੋਕਲ ਕੈਨੇਡਾ ਦੀ ਸਿਕਿਉਰਿਟੀ ਨੂੰ ਲੈ ਕੇ ਗੱਲਬਾਤ ਹੋ ਜਾਵੇ। ਸੋ ਉਹਦੇ ਬਾਰੇ ਦੇ ਵਿੱਚ ਵੀ ਕੋਈ ਖਬਰ ਸਾਹਮਣੇ ਆ ਰਹੀ ਹੈ ਵੀ ਵਿਦੇਸ਼ੀ ਦਖਲ ਦੀ ਸੁਣਵਾਈ 'ਚ ਅੱਜ ਮੀਡੀਆ ਦੇ ਨੁਮਾਇੰਦਿਆਂ ਤੋਂ ਹੋਵੇਗੀ ਸੁਣਵਾਈ। ਕੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ, ਅੱਜ ਜੋ ਮੀਡੀਆ ਦੇ ਇਸ਼ੂਸ ਨੇ ਕੈਨੇਡਾ ਦੇ ਵਿੱਚ, ਇਹ ਮੀਡੀਆ ਨੂੰ ਕਿਸ ਢੰਗ ਨਾਲ ਮੈਨੀਪੂਲੇਟ ਕੀਤਾ ਜਾ ਰਿਹਾ, ਕਿਸ ਢੰਗ ਨਾਲ ਪ੍ਰਭਾਵਿਤ ਕੀਤਾ ਜਾ ਰਿਹਾ, ਤੇ ਇਹਦੇ ਵਿੱਚ ਜਿਹੜੇ ਸੀਨੀਅਰ ਅਫੀਸ਼ੀਅਲ ਨੇ ਜਿਹੜੇ ਸੀ ਆਰ ਟੀ ਸੀ ਦੇ ਤੇ Canadian Radio Television and Telecommunication ਜਿਹੜਾ ਕਮਿਸ਼ਨ ਹੈ, ਸੋ ਉਹਨਾਂ ਦੇ ਸੀਨੀਅਰ ਅਫੀਸ਼ੀਅਲ ਨੂੰ ਵੀ ਟੈਸਟੀਫਾਈ ਕੀਤਾ ਜਾਊਗਾ ਤੇ ਹੋਰ ਵੀ ਜਿਹੜੇ ਵੱਖ-ਵੱਖ ਕਮਿਊਨਿਟੀਜ਼ ਨੇ ਉਹਨਾਂ ਦੇ ਜਿਹੜੇ ਜਿਹੜੇ ਵੀ ਨੁਮਾਇੰਦੇ ਨੇ, ਸੋ ਉਹਨਾਂ ਦੀਆਂ ਵੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਵੀ ਇਸ ਇਨਕੁਆਇਰੀ ਦੇ ਵਿੱਚ ਜਿਹੜੀਆਂ ਸੁਣੀਆਂ ਜਾਊਗੀਆਂ। ਸੋ ਜਿਹੜੇ ਮੈਂਬਰਸ ਨੇ ਵੱਖ-ਵੱਖ ਜਿਹੜੇ ਡਾਇਸਪੋਰਾ ਕਮਿਊਨਿਟੀਜ਼ ਨੇ, ਤੇ ਉਹਨਾਂ ਦੀਆਂ ਵੀ ਅੱਜ ਸਕੈਜੂਲਸ ਬਣੇ ਹੋਏ ਨੇ ਕਿ ਉਹ ਇਸ ਕਮੇਟੀ ਦੇ ਅੱਗੇ ਆ ਕੇ ਆਪਣੇ ਜਿਹੜੇ ਵਿਚਾਰ ਰੱਖਣ, ਕਿਉਂਕਿ ਸਾਨੂੰ ਇਸ ਚੀਜ਼ ਦਾ ਪਤਾ ਵੀ ਮੀਡੀਆ ਰਾਹੀਂ ਵੀ ਇਹ ਕਾਫੀ ਵੱਡੇ ਪੱਧਰ ਤੇ ਜਿਹੜੀ ਆ ਇੱਥੇ ਇੰਟਰਫੇਰੈਂਸ ਹੁੰਦੀ ਆ।
ਜੀ
ਇਹ ਬਹੁਤ ਸਾਰੇ ਜਿਹੜੇ ਮੀਡੀਆ ਅਦਾਰੇ ਆ, ਸੋ ਉਹ ਇਸ ਢੰਗ ਦੀਆਂ ਖਬਰਾਂ ਨੂੰ ਬਣਾ ਕੇ ਕਿਸੇ ਦੇ ਹੱਕ ਦੇ ਵਿੱਚ, ਕਿਸੇ ਦੇ ਵਿਰੋਧ ਦੇ ਵਿੱਚ, ਇਹ ਕਿਸੇ ਆਗੂ ਦੇ ਕਿਰਦਾਰ ਦੇ ਖਿਲਾਫ ਜਿਹੜਾ ਆ ਇਹ ਕੋਈ ਜਿਹੜੀ ਆ ਲੋਕ ਰਾਏ ਖੜੀ ਕਰਨੀ ਆ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਮੀਡੀਆ ਥਰੂ ਵੀ ਹੁੰਦੇ, ਕਿਉਂਕਿ ਪਿਛਲੇ ਦਿਨੀ ਜਿਹੜੀ ਆ ਗਲੋਬਲ ਅਫੇਅਰਸ ਕੈਨੇਡਾ ਵੱਲੋਂ ਜੋ ਰਿਪੋਰਟ ਬਣਾਈ ਗਈ ਸੀ, ਜੋ ਉਹਨਾਂ ਵੱਲੋਂ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਸੀ, ਸੋ ਉਹਦੇ ਵਿੱਚ ਵੀ ਖੁਲਾਸੇ ਹੋਏ ਸੀ ਕਿ ਇਸ ਢੰਗ ਨਾਲ ਜਿਹੜਾ ਪ੍ਰੋ ਮੋਦੀ ਮੀਡੀਆ ਆ, ਸੋ ਉਹਨਾਂ ਵੱਲੋਂ ਜਦੋਂ ਭਾਈ ਹਰਦੀਪ ਸਿੰਘ ਨਿੱਜਰ ਉਹਨਾਂ ਦੇ ਕਤਲ ਹੋਇਆ ਸੀ, ਉਸ ਤੋਂ ਬਾਅਦ ਕੈਨੇਡਾ ਦੀ ਜਸਟਿਨ ਟਰੂਡੋ ਉਹਨਾਂ ਦੀ ਇਮੇਜ ਖਰਾਬ ਕਰਨ ਦੀਆਂ ਵੀ ਜਿਹੜੀਆਂ ਕੋਸ਼ਿਸ਼ਾਂ ਹੋਈਆਂ ਸੀ, ਇਸ ਢੰਗ ਦੀਆਂ ਗੱਲਾਂ ਬਾਤਾਂ ਵੀ ਸੀ।
ਜੀ।
ਹੋਰ ਵੀ ਜਿਹੜੇ ਵੱਖ-ਵੱਖ ਜਿਹੜੇ ਇੱਥੇ ਲੋਕ ਰਹਿੰਦੇ ਨੇ, ਕੋਈ ਚੀਨ ਨਾਲ ਸੰਬੰਧਿਤ ਹੈ, ਕੋਈ ਹੋਰ ਕਿਸੇ ਈਰਾਨ ਵਰਗੇ ਮੁਲਕਾਂ ਨਾਲ ਸੰਬੰਧਿਤ ਨੇ, ਸੋ ਉਹਨਾਂ ਦੇ ਵੀ ਜਿਹੜੇ ਆਪੋ ਆਪਣੇ ਮੀਡੀਆ ਨੇ, ਸੋ ਉਹ ਵੀ ਇਸ ਤਰੀਕੇ ਦੀਆਂ ਇੱਥੇ ਗੱਲਾਂ ਬਾਤਾਂ ਹੁੰਦੀਆਂ ਨੇ ਵੀ ਉਹਨਾਂ ਦੀ ਸਰਕਾਰਾਂ ਦਾ ਰੁਖ ਕੀ ਹੈ, ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਜ਼ਿਆਦਾ ਨੇ, ਤੇ ਕਈ ਵਾਰ ਇੱਥੇ ਵੀ ਉਸ ਸੰਬੰਧੀ ਉੱਦਾਂ ਦਾ ਹੀ ਜਿਹੜਾ ਪ੍ਰਚਾਰ ਕਰ ਦਿੱਤਾ ਜਾਂਦਾ। ਸੋ ਇਸ ਦੀਆਂ ਗੱਲਾਂ ਬਾਤਾਂ ਵੀ ਜਿਹੜੀਆਂ ਸੀ ਆਰ ਟੀ ਸੀ ਦੇ ਅਫੀਸ਼ੀਅਲਸ ਵੀ ਆਉਣਗੇ ਤੇ ਵੱਖ-ਵੱਖ ਜਿਹੜੀਆਂ ਡਾਇਸਪੋਰਾ ਕਮਿਊਨਿਟੀਜ਼ ਨੇ, ਸੋ ਉਹਨਾਂ ਦੇ ਜਿਹੜੇ ਨੁਮਾਇੰਦੇ ਵੀ ਉੱਥੇ ਜਾ ਕੇ ਇਹ ਅੱਜ ਆਪਣਾ ਪੱਖ ਰੱਖਣਗੇ। ਤੇ ਨਾਲ ਇਹ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦਾ ਜਿਹੜਾ ਕਤਲ ਹੋਇਆ ਸੀ ਉਹਦੀ ਗੱਲਬਾਤ ਕਰੀਏ ਤੇ ਅੱਜ ਇਸ ਕਤਲ ਦੀ ਜਿਹੜੀ ਆ ਚਾਰੇ ਦੋਸ਼ੀ ਜਿਹੜੇ ਫੜੇ ਹੋਏ ਨੇ, ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ, ਤੇ ਉਹਨਾਂ ਦੀ ਜਿਹੜੀ ਅੱਜ ਕੋਰਟ ਦੇ ਵਿੱਚ ਪੇਸ਼ੀ ਆ। ਸੋ ਅੱਜ ਸਾਢੇ ਅੱਠ ਵਜੇ ਜਿਹੜਾ ਪ੍ਰੋਵਿੰਸ਼ੀਅਲ ਕੋਰਟ ਆਫ ਬੀਸੀ ਜਿਹੜਾ ਸਰੀ ਦੇ ਵਿੱਚ ਹੈ, ਸੋ ਇੱਥੇ ਇਹਨਾਂ ਚਾਰਾਂ ਦੀ ਜਿਹੜੀ ਆ ਇਹ ਦੁਬਾਰਾ ਜਿਹੜੀ ਆ ਪੇਸ਼ੀ ਕਰਵਾਈ ਜਾਊਗੀ। ਸੋ ਇਹ ਮਾਮਲਾ ਜਿਹੜਾ ਉੱਥੇ ਵੀ ਲਗਾਤਾਰ ਚੱਲ ਰਿਹਾ। ਹੁਣ ਇਹਦੇ ਨਾਲ ਪਿੰਦਰ ਜੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਰਦੇ ਆ ਕਿ ਸਾਨੂੰ ਪਤਾ ਆ ਵੀ ਸਿੱਖਾਂ ਦੀ ਨੁਮਾਇੰਦਾ ਕਰਨ ਵਾਲੀ ਇਹ ਜਿਹੜੀ ਆ ਇਹ ਜਥੇਬੰਦੀ ਹੈ। ਸਿੱਖਾਂ ਦੇ ਜਿਹੜੇ ਵੱਖ-ਵੱਖ ਜਿਹੜੇ ਮਸਲੇ ਹੁੰਦੇ ਨੇ, ਧਾਰਮਿਕ ਜਿਹੜੇ ਨੇ ਮਸਲੇ ਨੇ, ਭਾਵੇਂ ਰਾਜਨੀਤਿਕ ਮਸਲੇ ਨੇ, ਉਹਦੇ ਤੇ ਜਿਹੜਾ ਆਪਣਾ ਜਿਹੜਾ ਬਣਦਾ ਰੋਲ ਇਹ ਨਿਭਾਉਂਦੇ ਨੇ।
ਜੀ।
ਸੋ ਸਵਾਲ ਚਲੋ ਕਾਫੀ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਇਹਨਾਂ ਦੇ ਖਿਲਾਫ ਵੀ ਹੱਕ ਦੇ ਵਿੱਚ ਵੀ ਆਉਂਦੇ ਜਾਂਦੇ ਰਹਿੰਦੇ ਨੇ। ਸੋ ਐਸ ਜੀ ਪੀ ਸੀ ਨੇ ਭਾਰਤ ਦੇ ਜਿਹੜੀ ਸਰਕਾਰ ਹੈ, ਭਾਰਤ ਦੀ ਜਿਹੜੀ ਐਕਸਟਰਨਲ ਜਿਹੜੀ ਅਫੇਅਰਸ ਜਿਹੜੀ ਆ ਮਿਨਿਸਟਰੀ ਹੈ, ਤੇ ਨਾਲ ਜਿਹੜਾ ਕੈਨੇਡੀਅਨ ਸਰਕਾਰ ਨੂੰ ਅਪੀਲ ਕੀਤੀ ਹੈ। ਉਹ ਕਹਿੰਦੇ ਵੀ ਅਸੀਂ ਕੁਝ ਵੀਡੀਓਜ਼ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਸਰਕੂਲੇਟ ਹੁੰਦੀਆਂ ਨੇ, ਕਹਿੰਦੇ ਵੀ ਉਹਦੇ ਚ ਦੇਖਿਆ ਵੀ ਕੈਨੇਡਾ ਦੇ ਵਿੱਚ ਜਿਹੜੇ ਭਾਰਤੀ ਸਟੂਡੈਂਟ ਨੇ, ਖਾਸ ਤੌਰ ਤੇ ਕਹਿੰਦੇ ਵੀ ਜਿਹੜੇ ਸਿੱਖ ਸਟੂਡੈਂਟ ਨੇ, ਸੋ ਵੱਖ-ਵੱਖ ਜਗ੍ਹਾ ਕਹਿੰਦੇ ਪ੍ਰੋਟੈਸਟ ਕਰ ਰਹੇ ਨੇ, ਖਾਸ ਤੌਰ ਤੇ ਕਹਿੰਦੇ ਜਿਹੜੀ ਬਰੈਂਪਟਨ ਦੇ ਵਿੱਚ ਪ੍ਰੋਟੈਸਟ ਹੋ ਰਹੀ ਹੈ ਵੀ ਉਹਦੀਆਂ ਵੀਡੀਓਜ਼ ਵੀ ਕਹਿੰਦੇ ਅਸੀਂ ਦੇਖੀਆਂ ਨੇ ਤੇ ਸਾਡੀਆਂ ਕਹਿੰਦੇ ਵੀ ਚਿੰਤਾਵਾਂ ਦੇ ਵਿੱਚ ਕਾਫੀ ਵਾਧਾ ਹੋਇਆ ਵੀ ਸਾਡੇ ਜਿਹੜੇ ਨੌਜਵਾਨ ਨੇ ਵੀ ਉੱਥੇ ਜਾ ਕੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਆ ਧਰਨੇ ਮੁਜ਼ਾਹਰੇ ਉਹਨਾਂ ਨੂੰ ਕਰਨੇ ਪੈ ਰਹੇ ਨੇ, ਵੀ ਉਹਨਾਂ ਦਾ ਭਵਿੱਖ ਜਿਹੜਾ ਉੱਥੇ ਜਿਹੜਾ ਇਹ ਕਾਫੀ ਵਧੀਆ ਹੁਣ ਨਹੀਂ ਰਹਿ ਗਿਆ।
ਜੀ।
ਤੇ ਕਹਿੰਦੇ ਵੀ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਲਾ ਕੇ ਜਿਹੜੀਆਂ ਜ਼ਿੰਦਗੀ ਦੀਆਂ ਜਾਂ ਹੋਰ ਜਿਹੜੀਆਂ ਉਹਨਾਂ ਦੇ ਕਰੀਅਰ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਕੰਸਰਨਸ ਨੇ, ਇਹ ਜਿਹੜੀਆਂ ਮੁਸ਼ਕਲਾਂ ਕਹਿੰਦੇ ਵੀ ਉਹਨਾਂ ਨੂੰ ਉੱਥੇ ਜਾ ਕੇ ਜਿਹੜੀਆਂ ਫੇਸ ਕਰਨੀਆਂ ਪੈਂਦੀਆਂ ਨੇ, ਸੋ ਇਸ ਕਾਰਨ ਕਹਿੰਦੇ ਵੀ ਸਾਡੇ ਦੀਆਂ ਚਿੰਤਾਵਾਂ ਨੇ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਭਾਰਤ ਦੀ ਜਿਹੜੀ ਸਰਕਾਰ ਹੈ, ਕੈਨੇਡੀਅਨ ਸਰਕਾਰ ਹੈ, ਰਲ ਮਿਲ ਕੇ ਕਹਿੰਦੇ ਵੀ ਕੋਈ ਨਾ ਕੋਈ ਇਸ ਮਸਲੇ ਦਾ ਹੱਲ ਕੱਢਣ।
ਜੀ।
ਸੋ ਇਹੋ ਜਿਹੀ ਅਪੀਲ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਦੋਵਾਂ ਸਰਕਾਰਾਂ ਨੂੰ ਜਿਹੜੀ ਆ ਕੀਤੀ ਗਈ ਹੈ। ਸੋ ਇਹਦੇ ਨਾਲ ਪਿੰਦਰ ਜੀ ਕੈਨੇਡੀਅਨਸ ਮੈਂਬਰ ਆਫ ਪਾਰਲੀਮੈਂਟ ਦੀ ਗੱਲਬਾਤ ਕਰੀਏ ਤੇ ਐਨਡੀਪੀ ਦੇ ਜਿਹੜੇ ਐਮਪੀ ਨੇ ਹੀਦਰ ਮੈਕਫਰਸਨ, ਸੋ ਉਹਦੀ ਅਗਵਾਈ ਦੇ ਵਿੱਚ ਇਹ ਕੋਸ਼ਿਸ਼ਾਂ ਕਰ ਰਹੇ ਨੇ ਵੀ ਜਿਹੜੇ ਹੋਰ ਜਿਹੜੇ ਬਾਕੀ ਜਿਹੜੇ ਹਮਖਿਆਲੀ ਮੁਲਕ ਨੇ ਤੇ ਜਿਹੜੇ ਕੈਨੇਡਾ ਦੇ ਨਾਲ ਜਿਨ੍ਹਾਂ ਦੇ ਚੰਗੇ ਤਾਲੁਕਾਤ ਨੇ, ਸੋ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਜਾਣ, ਉਹਨਾਂ ਦੇ ਅੱਗੇ ਮੁੱਦਿਆਂ ਚੱਕਿਆ ਜਾਵੇ ਜਿਹੜਾ ਫਿਲਿਸਤੀਨ ਹੈ, ਸੋ ਉਹਨੂੰ ਇੱਕ ਰਾਜ ਦਾ ਦਰਜਾ ਦੇਣ ਬਾਬਤ।
ਜੀ।
ਸੋ ਇਸ ਬਾਬਤ ਜਿਹੜੇ ਇਹ ਐਮਪੀਸ ਨੇ ਜਿਹੜੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਜਿਹੜੇ ਆਪਣੇ ਕੁਲੀਗਸ ਨੇ, ਸੋ ਉਹਨਾਂ ਦੇ ਨਾਲ ਰਲ ਕੇ ਇਹੋ ਜਿਹੀਆਂ ਕੋਸ਼ਿਸ਼ਾਂ 'ਚ ਲੱਗੇ ਹੋਏ ਨੇ ਕਿ ਇਹ ਜਿਹੜਾ ਫਿਲਿਸਤੀਨ ਵਾਲਾ ਮਸਲਾ ਹੈ, ਸੋ ਇਹਦਾ ਕੋਈ ਜਿਹੜਾ ਸੰਭਾਵੀ ਹੱਲ ਜਿਹੜਾ ਨਿਕਲੇ, ਇੱਥੇ ਸ਼ਾਂਤੀ ਆਵੇ। ਸੋ ਇਹ ਚਾਹੁੰਦੇ ਨੇ ਵੀ ਉੱਥੇ ਇਹਨਾਂ ਮੁਲਕਾਂ ਦੇ ਜਿਹੜੇ ਐਮਪੀਸ ਵਗੈਰਾ ਨੇ, ਕਲੀਗਸ ਜਿਹੜੇ ਆਪਣੇ ਨਾਲ ਗੱਲਬਾਤ ਕਰਕੇ ਉੱਥੇ ਦੀਆਂ ਸਰਕਾਰਾਂ ਤੇ ਵੀ ਦਬਾਅ ਬਣਾਇਆ ਜਾਵੇ ਕਿ ਉਹ ਇੱਕ ਇਹ ਮੁਲਕ ਦਾ ਜਿਹੜਾ ਆ ਦਰਜਾ ਫਿਲਿਸਤੀਨ ਨੂੰ ਦੇ ਦੇਣ। ਸੋ ਇਹਦੇ ਨਾਲ ਜਿਹੜਾ ਆ ਉੱਥੇ ਸ਼ਾਂਤੀ ਸਥਾਪਿਤ ਕਰਨ 'ਚ ਜਿਹੜੀ ਆ ਹੈਲਪ ਮਿਲੂਗੀ। ਤੇ ਨਾਲ ਅਮਰੀਕਾ ਦੀ ਗੱਲ ਕਰੀਏ, ਜਿਹੜੇ ਇਹ ਵਾਈਸ ਪ੍ਰੈਜ਼ੀਡੈਂਸ਼ੀਅਲ ਜਿਹੜੀ ਡਿਬੇਟ ਹੈ ਸੋ ਅੱਜ ਹੋਣੀ ਹੈ, ਉਹਦੇ ਵਿੱਚ ਜਿਹੜੇ ਟਿਮ ਵਾਲਜ ਨੇ, ਜਿਹੜੇ ਕਿ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਆ ਉਮੀਦਵਾਰ ਨੇ ਵਾਈਸ ਪ੍ਰੈਜ਼ੀਡੈਂਟ ਵਾਸਤੇ, ਤੇ ਜੇਡੀ ਵੈਂਸ ਜਿਹੜੇ ਨੇ ਇਹ ਰਿਪਬਲਿਕ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਸੋ ਉਹਨਾਂ ਦੀ ਅੱਜ ਜਿਹੜੀ ਆ ਡਿਬੇਟ ਹੋਣੀ ਆ, ਜਿਹੜੀ ਕਿ ਸੀ ਬੀ ਐਸ ਚੈਨਲ ਦੇ ਉੱਪਰ ਜਿਹੜੀ ਆ ਇਹ ਹੋਣੀ ਆ, ਜਿਹੜੀ ਕਿ ਇਹ ਨਿਊਯਾਰਕ ਦੇ ਵਿੱਚ ਦੱਸਿਆ ਜਾ ਰਿਹਾ, ਸੋ ਇਹ ਕਰਵਾਈ ਜਾਵੇਗੀ।
ਜੀ।
ਸੋ ਇਹਦੇ ਨਾਲ ਇਹ ਪਿੰਡ ਦੀ ਗੱਲ ਕਰੀਏ, ਜਿਹੜੇ ਲੋਕਲ ਲੈਵਲ ਤੇ ਜਿਹੜੀ ਕ੍ਰਾਈਮ ਹੁੰਦਾ ਆ, ਪੀਲ ਰੀਜਨ ਦੀ ਗੱਲ ਕਰੀਏ ਤਾਂ ਪੀਲ ਪੁਲਿਸ ਕਹਿ ਰਹੀ ਹੈ ਵੀ ਇੱਕ ਜਣਾ ਜਿਹੜਾ ਆ ਉਸ ਦੀ ਮੌਤ ਹੋਈ ਹੈ, ਦੋ ਜਣੇ ਹਸਪਤਾਲ 'ਚ ਦਾਖਲ ਹੋਏ ਨੇ।
ਜੀ।
ਅਰਲੀ ਅੱਜ ਮੰਗਲਵਾਰ ਦੀ ਜਿਹੜੀ ਅਰਲੀ ਜਿਹੜੀ ਮਾਰਨਿੰਗ ਘਟਨਾ ਦੱਸੀ ਜਾ ਰਹੀ ਹੈ, ਬਹੁਤੀ ਜ਼ਿਆਦਾ ਇਹ ਡਿਟੇਲ ਇਹਦੇ ਵਿੱਚ ਨਹੀਂ ਦੱਸੀ ਹੈ। ਤਾਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਸੋ ਇਹਦੇ ਵਿੱਚ ਪਤਾ ਲੱਗਾ ਵੀ ਇਹ ਬਰੈਂਪਟਨ ਤੇ ਮਿਸੀਸਾਗਾ ਦੇ ਵਿੱਚ ਜਿਹੜੀ ਲੰਘੀ ਰਾਤ ਹੈ, ਸੋ ਘੱਟੋ ਘੱਟ ਤਿੰਨ ਜਾਣਿਆਂ ਦੇ ਜਿਹੜੇ ਕਤਲ ਹੋਏ ਨੇ। ਸੋ ਇਹ ਕਤਲਾਂ ਦੀਆਂ ਜਿਹੜੀ ਵਾਰਦਾਤਾਂ ਨੇ ਇੱਥੇ ਲੋਕਲ ਲੈਵਲ ਤੇ ਵੀ ਜਿਹੜੀਆਂ ਇਹ ਕਾਫੀ ਪਿਛਲੇ ਸਮੇਂ ਦੌਰਾਨ ਹੋ ਰਹੀਆਂ, ਤੇ ਇੱਕ ਜਣਾ ਜਿਹੜਾ ਸ਼ੂਟਿੰਗ ਦੇ ਵਿੱਚ ਇਹ ਨਾਰਥ ਯਾਰਕ ਦੇ ਵਿੱਚ ਵੀ ਮਾਰਿਆ ਗਿਆ। ਸੋ ਇਹ ਜਿਹੜੀ ਰਾਤ ਲੰਘ ਕੇ ਗਈ ਹੈ, ਸੋ ਇਹ ਕਾਫੀ ਜਿਹੜੀ ਆ ਖੂਨ ਖਰਾਬੇ ਵਾਲੀ ਰਾਤ ਲੰਘ ਕੇ ਗਈ ਹੈ। ਸੋ ਬਰੈਂਪਟਨ, ਮਿਸੀਸਾਗਾ ਆਲੇ ਦੁਆਲੇ ਜਿਹੜੇ ਨੇ, ਸੋ ਕਾਫੀ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ ਨੇ ਜਿਹਦੇ ਵਿੱਚ ਜਿਹੜੇ ਆਮ ਲੋਕਾਂ ਨੂੰ ਜਿਹੜਾ ਇਹ ਨਿਸ਼ਾਨਾ ਬਣਾਇਆ ਗਿਆ। ਸੋ ਆਖਰੀ ਖਬਰ ਜੀ ਕਰਦੇ ਆ ਟੀਡੀ ਬੈਂਕ ਦੀ।
ਜੀ।
ਸੋ ਟੀਡੀ ਬੈਂਕ ਦੇ ਉੱਪਰ ਜਿਹੜੀ ਮੈਨੂਪੂਲੇਸ਼ਨ ਕਰਨ ਦੇ ਅਮਰੀਕਾ ਦੇ ਵਿੱਚ ਦੋਸ਼ ਲੱਗੇ ਸੀ, ਇਹ ਮਨੀ ਲਾਂਡਰਿੰਗ ਦੇ ਵੀ ਜਿਹੜੇ ਮਾਮਲੇ ਨੂੰ ਚੰਗੀ ਤਰ੍ਹਾਂ ਨਜਿੱਠਣ ਦੇ ਵਿੱਚ ਨਾਕਾਮ ਰਹਿਣ ਦੇ ਦੋਸ਼ ਲੱਗੇ ਸੀਗੇ। ਸੋ ਇਹਦੇ ਵਿੱਚ U S department of justice ਨੇ ਇਹ ਟੀਡੀ ਜਿਹੜਾ ਬੈਂਕ ਗਰੁੱਪ ਹੈ, ਸੋ ਇਹਨੂੰ ਇਹ ਜੁਰਮਾਨੇ ਲਾਏ ਸੀ। ਤਾਂ ਇਹਦੇ ਵਿੱਚ ਟੀਡੀ ਬੈਂਕ ਅਠਾਈ ਮਿਲੀਅਨ ਤੋਂ ਜ਼ਿਆਦਾ ਜਿਹੜਾ ਆ ਇਹ ਪੈਸਾ ਆ ਡਾਲਰ ਨੇ ਉਹ ਦੇਣ ਵਾਸਤੇ ਰਾਜੀ ਹੋ ਗਿਆ ਕਿ ਇਹ ਜਿਹੜੇ ਉਹਨਾਂ ਦੇ ਉੱਪਰ ਜਿਹੜੇ ਵੱਖ-ਵੱਖ ਦੋਸ਼ ਲੱਗੇ ਨੇ, ਸੋ ਉਹਦੀ ਸੈਟਲਮੈਂਟ ਵਾਸਤੇ ਹੁਣ ਟੀਡੀ ਜਿਹੜਾ ਬੈਂਕ ਗਰੁੱਪ ਹੈ ਉਹ U S department of justice ਦੇ ਨਾਲ ਜਿਹੜਾ ਐਗਰੀ ਹੋਇਆ ਵੀ ਅਠਾਈ ਮਿਲੀਅਨ ਤੋਂ ਜ਼ਿਆਦਾ ਜਿਹੜਾ ਆ ਉਹ ਇਸ ਬਾਬਤ ਜਿਹੜਾ ਜੁਰਮਾਨੇ ਵਜੋਂ ਇਹ ਅਦਾ ਕਰੇਗਾ। ਜੀ।
ਅਹ ਪ੍ਰਾਣ ਸਾਹਿਬ, ਇੱਕ ਜਾਂਦੇ ਜਾਂਦੇ ਬਸ ਇੱਕੋ ਹੀ ਖਬਰ ਤੁਹਾਡੇ ਕੋਲ ਲੈਣੀ ਹੈ। ਜਿੱਥੇ ਇੰਨੇ ਕਤਲ ਹੋ ਗਏ, ਸਾਰਾ ਕੁਝ ਹੋ ਜਾਂਦਾ ਹੈ, ਸ਼੍ਰੋਮਣੀ ਕਮੇਟੀ ਵੀ ਅਹ, ਫਿਕਰਮੰਦ ਹੈਗੀ ਆ, ਪਰ ਕਿਤੇ ਨਾ ਕਿਤੇ ਦੁ- ਅਹ, ਦੁਨੀਆ ਦੇ ਵਿੱਚ ਪੰਜਾਬੀ ਹੋਣ, ਸਿੱਖ ਭਾਈਚਾਰਾ ਹੋਵੇ, ਬੈਠਾ ਹੋਵੇ ਤੇ ਮਦਦ ਲਈ ਵੀ ਅੱਗੇ ਆਉਂਦੇ ਨੇ ਤੇ ਔਰ ਇਮਾਨਦਾਰੀ ਦੀ ਮਿਸਾਲ ਵੀ ਪੈਦਾ ਕਰਦੇ ਨੇ। ਇੱਕ ਆਸਟ੍ਰੇਲੀਆ ਤੋਂ ਖਬਰ ਹੈ ਅਹ, ਜਿਹੜੀ ਟੈਕਸੀ ਡਰਾਈਵਰ ਦੀ ਹੈ। ਜੀ।
ਹਾਂ ਪਿੰਡ ਜੀ, ਇਹਦੇ ਵਿੱਚ ਇਸ ਤਰ੍ਹਾਂ ਸੀ ਵੀ ਟੈਕਸੀ ਡਰਾਈਵਰ ਨੇ, ਚਰਨਜੀਤ ਸਿੰਘ ਅਟਵਾਲ ਹੈ ਸੋ ਇਹ ਅਸਲ ਦੇ ਵਿੱਚ ਕੀ ਸੀ ਵੀ ਇਹਨਾਂ ਦੇ ਟੈਕਸੀ ਦੇ ਵਿੱਚ ਜਿਹੜਾ ਸੀਗਾ ਅੱਠ ਹਜ਼ਾਰ ਡਾਲਰ, ਜਿਹੜਾ ਆਸਟ੍ਰੇਲੀਅਨ ਡਾਲਰ ਸੀਗਾ, ਕੋਈ ਪੈਸੇਂਜਰ ਛੱਡ ਗਿਆ ਸੀਗਾ, ਉਹਦੇ ਰਹਿ ਗਏ ਸੀਗੇ, ਤਾਂ ਇਹਨਾਂ ਨੇ ਉਹ ਜਿਹੜੇ ਅੱਠ ਹਜ਼ਾਰ ਡਾਲਰ ਸੀਗੇ ਇਮਾਨਦਾਰੀ ਦੇ ਨਾਲ ਜਿਹੜੇ ਉਹ ਵਾਪਸ ਕੀਤੇ ਨੇ, ਕਿਉਂਕਿ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਸ ਢੰਗ ਦੇ ਇਹ ਕੰਮ ਹੁੰਦੇ ਨੇ, ਗਲਤ ਕੰਮ ਕਾਫੀ ਵੱਧ ਗਏ ਨੇ, ਜਿਹਦੇ ਵਿੱਚ ਇਹ ਲੁੱਟਾਂ ਖੋਹਾਂ, ਚੋਰੀਆਂ ਜਾਂ ਉਹ ਆ, ਬਾਅਦ ਦੇ ਵਿੱਚ ਜਿਹੜਾ ਮੰਨਿਆ ਨਹੀਂ ਜਾਂਦਾ, ਮੁੱਕਰ ਜਾਂਦੀ ਆ ਜਨਤਾ।
ਜੀ।
ਚਲੋ ਵੈਸੇ ਇਹ ਟੈਕਸੀਆਂ ਦੇ ਵਿੱਚ ਬਹੁਤਾਤ ਦੇ ਵਿੱਚ ਕੈਮਰੇ ਵਗੈਰਾ ਲੱਗੇ ਵੀ ਹੁੰਦੇ ਨੇ, ਬਟ ਇਹ ਆ ਕਿ ਅੱਜ ਦੇ ਸਮੇਂ 'ਚ ਤੁਸੀਂ ਇਮਾਨਦਾਰੀ ਨਾਲ ਬਿਨਾਂ ਕਹੇ ਤੇ ਜੇਕਰ ਇਸ ਤਰੀਕੇ ਦੇ ਕੰਮ ਕਰਦੇ ਹੋ ਤਾਂ ਚੰਗੀ ਗੱਲ ਹੈ। ਇਮਾਨਦਾਰੀ ਜਿਹੜੀ ਆ ਹਰ ਪਾਸੇ ਹੋਣੀ ਚਾਹੀਦੀ, ਕਿਉਂਕਿ ਅੱਜ ਹੁਣ ਇਹ ਵੱਡੇ ਸਵਾਲ ਇਹੀ ਖੜੇ ਹੁੰਦੇ ਆ ਵੀ ਜਿਹੜੇ ਇਮੀਗ੍ਰੈਂਟਸ ਆ ਰਹੇ ਨੇ, ਸੋ ਉਹ ਇਸ ਕੰਟਰੀ ਦੇ ਵਿੱਚ ਆ ਕੇ ਜੋ ਉਹਨਾਂ ਦਾ ਰਵੱਈਆ ਹੋਣਾ ਚਾਹੀਦਾ ਇਮਾਨਦਾਰੀ ਵਾਲਾ, ਇਹ ਕਾਨੂੰਨ ਨੂੰ ਮੰਨਣ ਵਾਲਾ ਜਾਂ ਇੱਥੇ ਦੇ ਸਿਸਟਮ ਨੂੰ ਮੰਨਣ ਵਾਲਾ, ਤੇ ਉਹ ਚੀਜ਼ਾਂ ਤੋਂ ਉਹ ਕਿਤੇ ਨਾ ਕਿਤੇ ਜਿਹੜਾ ਕਿਨਾਰਾ ਕਰ ਰਹੇ ਨੇ। ਸੋ ਇਸੇ ਕਰਕੇ ਜਿਹੜਾ ਇਮੀਗ੍ਰੈਂਟਸ ਦੇ ਖਿਲਾਫ ਜਿਹੜਾ ਪਿਛਲੇ ਸਮੇਂ ਦੌਰਾਨ ਮਾਹੌਲ ਬਣਿਆ, ਹੁੱਲੜਬਾਜ਼ੀ ਜਾਂ ਹੋਰ ਚੀਜ਼ਾਂ, ਸੋ ਇਹ ਚੀਜ਼ਾਂ ਨਾ ਹੋਣ, ਜੋ ਸਾਡਾ ਇਹ ਪਹਿਲਾ ਇਤਿਹਾਸ ਰਿਹਾ, ਕਿਉਂਕਿ ਪਹਿਲਾਂ ਲੋਕ ਆਉਂਦੇ ਹੁੰਦੇ ਸੀਗੇ, ਉਹ ਜਿਹੜੇ ਪੁਰਾਣੇ ਆਏ ਹੁੰਦੇ ਸੀ ਉਹਨਾਂ ਨੂੰ ਫੋਲੋ ਕਰਦੇ ਸੀਗੇ, ਉਹ ਇੱਕ ਪੈਟਰਨ ਜਿਹੜਾ ਬਣਿਆ ਹੁੰਦਾ ਸੀ ਸੁਸਾਇਟੀ ਦੇ ਵਿੱਚ।
ਜੀ,
ਆਮ ਕਰਕੇ ਜਦੋਂ ਮੈਂ ਵੀ ਆਇਆ ਉਸ ਤੋਂ ਪਹਿਲਾਂ ਵੀ ਜਿਹੜੇ ਲੋਕ ਆਏ ਨੇ ਉਹ ਇਸੇ ਢੰਗ ਨਾਲ ਹੁੰਦਾ ਸੀ ਵੀ ਲੋਕ ਇਹ ਬੇਸਮੈਂਟਾਂ ਤੋਂ ਸ਼ੁਰੂਆਤ ਕਰਦੇ ਸੀ, ਹਜ਼ਾਰ ਦੋ ਹਜ਼ਾਰ ਵਾਲੀ ਗੱਡੀ ਲੈ ਲੈਣੀ ਇਹ ਦੋ ਦੋ ਤਿੰਨ ਤਿੰਨ ਜੋਬਾਂ ਲੋਕ ਕਰਦੇ ਹੁੰਦੇ ਸੀ, ਪੰਜ ਸੱਤ ਸਾਲ ਮਿਹਨਤ ਕਰਨੀ, ਪੈਸੇ ਜੋੜਨੇ, ਫਿਰ ਉਹਨਾਂ ਨੇ ਜਾ ਕੇ ਆਪਣਾ ਜਿਹੜਾ ਸੈਮੀ ਡਿਟੈਚ ਘਰ ਆ ਜਾਂ ਕਿਸੇ ਨੇ ਡਿਟੈਚ ਲੈ ਲੈਣਾ।
ਜੀ,
ਸੋ ਇਹਨੂੰ ਪੈਟਰਨ ਜਿਹਾ ਨੂੰ ਵੀ ਨਵੇਂ ਜਿਹੜੇ ਆਉਣੇ ਉਹਨਾਂ ਨੂੰ ਵੀ ਫੋਲੋ ਕਰਨਾ, ਉਹਨਾਂ ਨੇ ਵੀ ਹਜ਼ਾਰ ਦੋ ਹਜ਼ਾਰ ਵਾਲੀ ਗੱਡੀ ਲੈਣੀ, ਮਿਹਨਤ ਕਰਨੀ, ਪੈਸੇ ਜੋੜਨੇ, ਫਿਰ ਆਪਣਾ ਘਰ ਲੈਣਾ।
ਹਾਂਜੀ,
ਤੇ ਇਹਦੇ ਨਾਲ ਰੌਲਾ ਰੱਪਾ, ਹੁੱਲੜਬਾਜ਼ੀਆਂ ਜਿਹੜੀਆਂ ਬਹੁਤ ਘੱਟ ਹੁੰਦੀਆਂ ਸੀ। ਹੁਣ ਕੀ ਆ, ਹੁਣ ਤਾਂ ਆਉਂਦੇ ਸਾਰੇ ਬੰਦਾ ਕਹਿੰਦਾ ਵੀ ਸਭ ਤੋਂ ਵੱਡੀ ਗੱਡੀ ਲਿਆ ਕੇ ਮੈਂ ਹੀ ਘਰ ਖੜੀ ਕਰਨੀ ਆ, ਭਾਵੇਂ ਰਹਿਣ ਵਾਸਤੇ ਘਰ ਹੋਵੇ ਨਾ ਹੋਵੇ, ਭਾਵੇਂ ਜੇਬ 'ਚ ਕੋਈ ਰੁਪਈਆ ਹੋਵੇ ਨਾ ਹੋਵੇ।
ਜੀ,
ਸੋ ਇਹ ਜਿਹੜਾ ਗਲਤ ਪੈਟਰਨ ਜਿਹੜਾ ਹੁਣ ਚੱਲ ਪਿਆ, ਸੋ ਇਹਦੇ ਕਰਕੇ ਹੁੱਲੜਬਾਜ਼ੀਆਂ, ਲੜਾਈ ਝਗੜੇ, ਚੋਰੀ ਡਾਕੇ ਵੱਧ ਗਏ ਨੇ।
ਜੀ।
ਅਦਰਵਾਈਜ਼ ਜਿਹੜੀਆਂ ਜ਼ਰੂਰਤਾਂ ਸੀ ਉਹ ਪਹਿਲਾਂ ਵੀ ਪੂਰੀਆਂ ਹੁੰਦੀਆਂ ਸੀ, ਅੱਜ ਵੀ ਹੋ ਸਕਦੀਆਂ ਨੇ। ਸੋ ਇਹ ਚੀਜ਼ ਜਿਹੜੀ ਆ ਇਹ ਚੰਗੀ ਜਿਹੜੀ ਲੋੜ ਹੁੰਦੀ ਹੈ ਕਿ ਜਿਹੜੇ ਪੁਰਾਣੇ ਲੋਕ ਆਏ ਹੋਏ ਨੇ ਉਹ ਦੇਖੋ ਕਿ ਇਸ ਢੰਗ ਨਾਲ ਉਹਨਾਂ ਨੇ ਆਪਣੇ ਆਪ ਨੂੰ ਇਸ ਸੁਸਾਇਟੀ ਦੇ ਵਿੱਚ ਜਿਹੜਾ ਇਹ ਇੰਟੀਗ੍ਰੇਟ ਕੀਤਾ ਆ।
ਜੀ,
ਤਾਂ ਜੇਕਰ ਅਸੀਂ ਉਸ ਢੰਗ ਨਾਲ ਚੱਲਦੇ ਤਾਂ ਪਹਿਲਾਂ ਵੀ ਕੋਈ ਮੁਸ਼ਕਲਾਂ ਨਹੀਂ ਸੀਆਂ, ਪਰ ਜਦੋਂ ਫਿਰ ਸਾਰੇ ਆਪੋ ਆਪਣੇ ਢੰਗ ਤਰੀਕੇ ਨਾਲ ਤੁਰ ਪਏ ਤਾਂ ਮੁਸ਼ਕਲਾਂ ਵੀ ਵਧੀਆਂ ਨੇ, ਤੇ ਇਹਦੇ ਕਾਰਨ ਜਿਹੜਾ ਫਿਰ ਸਾਡੀ ਬਦਨਾਮੀ ਵੀ ਜ਼ਿਆਦਾ ਹੋਈ ਹੈ।
ਜੀ, ਜੀ ਪ੍ਰਧਾਨ ਸਾਹਿਬ, ਬਹੁਤ ਸਾਰੇ ਫੈਕਟਰ ਕੰਮ ਕਰਦੇ ਨੇ ਇਹਨਾਂ ਚੀਜ਼ਾਂ ਦੇ ਵਿੱਚ, ਪਰ ਤੁਸੀਂ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ ਇਹ ਜਾਣਕਾਰੀ ਦਿੱਤੀ ਹੈ। ਔਰ ਇਹ ਇਹ 'ਚ ਆਪਾਂ ਵੀ ਕਦੇ ਪ੍ਰਧਾਨ ਸਾਹਿਬ ਨਵੇਂ ਪੁਰਾਣਿਆਂ ਦੀ ਗੱਲ ਨਹੀਂ ਕੀਤੀ, ਪਰ ਫਿਰ ਵੀ ਬੜਾ ਸਿੰਪਲ ਜਿਹਾ ਸਾਦਾ ਜੀਵਨ ਰੱਖਿਆ ਹੋਇਆ ਸੀ ਔਰ ਲੋੜਵੰਦਾਂ ਦੀ ਮਦਦ ਜੋਗੀ ਉਹਨਾਂ ਕੁ ਪੈਸਾ ਧੇਲਾ ਵੀ ਰੱਖਿਆ ਹੁੰਦਾ ਸੀ, ਚਾਹੇ ਪੰਜਾਬ ਭੇਜਣਾ ਪੈਂਦਾ ਹੋਵੇ। ਤੇ ਪਰ ਹੁਣ ਤਾਂ ਉਹ ਅੱਡੀਆਂ ਚੱਕ ਚੱਕ ਕੇ ਫਾਹੇ ਲੈਣੇ ਨੇ, ਜਿਹੜੇ ਅਸੀਂ ਖੁਦ ਫੈਸਲੇ ਲੈਣੇ ਹੁੰਦੇ ਆ ਉਹ ਦੂਜਿਆਂ ਨੂੰ ਦੇਖ ਕੇ ਫੈਸਲੇ ਲੈ ਰਹੇ ਆ ਵੀ ਫਲਾਣਾ ਐ ਕਰਦਾ ਅਸੀਂ ਵੀ ਐਂ ਕਰੀਏ। ਚਲੋ ਪਰਮਾਤਮਾ ਸੁੱਤ ਬਖਸ਼ੇ। ਪ੍ਰਧਾਨ ਸਾਹਿਬ, ਜਾਂਦੇ ਜਾਂਦੇ ਆਪਣਾ ਨੰਬਰ ਸਾਂਝਾ ਕਰ ਦਿਓ ਜਰੂਰ।
ਆਪਣੇ ਮੇਰਾ ਨੰਬਰ ਚਾਰ ਸੌ ਸੋਲਾਂ ਅੱਠ ਸੌ ਅੜਤਾਲੀ ਛਿਆਨਵੇਂ ਅਠਾਨਵੇਂ। ਧੰਨਵਾਦ
ਜੀ। ਧੰਨਵਾਦ ਫਰੈਂਡ ਸਾਹਿਬ, ਬਹੁਤ ਬਹੁਤ ਧੰਨਵਾਦ। ਲਓ।